ਸਾਡੇ ਨਾਲ DSP Mandeep Kaur ਜੁੜ ਚੁੱਕੇ ਨੇ। ਮੈਮ, ਤੁਹਾਡਾ ਸਵਾਗਤ ਹੈ news18 punjab ਤੇ। ਮੈਮ, ਤੁਹਾਡੇ ਤੋਂ ਸਮਝਣਾ ਚਾਹਾਂਗੇ ਕਿ ਆਖਰਕਾਰ ਮੌਕੇ ਤੋਂ ਹੋਇਆ ਕੀ ਕੁਝ ਹੈ। ਮੈਮ, ਮੇਰੀ ਆਵਾਜ਼ ਸੁਣ ਪਾ ਰਹੇ ਹੋ?
ਹਾਂਜੀ, ਹੈਲੋ।
ਹਾਂਜੀ ਮੈਮ, ਤੁਹਾਡੇ ਤੋਂ ਜਾਣਨਾ ਚਾਹਾਂਗੇ ਕਿ ਕਿਸਾਨਾਂ ਵੱਲੋਂ ਤੁਹਾਡੇ ਤੇ ਇਲਜ਼ਾਮ ਲਗਾਏ ਜਾ ਰਹੇ, ਤੁਹਾਡਾ ਵੀ ਕਹਿਣਾ ਹੈ ਕਿ ਕਿਸਾਨਾਂ ਵੱਲੋਂ ਬਦਸਲੂਕੀ ਕੀਤੀ ਗਈ, ਅਸਲ ਦੇ ਵਿੱਚ ਮੌਕੇ ਤੇ ਹੋਇਆ ਕੀ ਹੈ?
ਜੋ ਸੱਚਾਈ ਆ ਜੀ, ਸਾਰੀ ਕੈਮਰੇ 'ਚ ਵੀ ਕੈਦ ਹੋਈ ਆ। ਇਹਨਾਂ ਨੂੰ ਕਿਹਾ ਗਿਆ ਸੀ ਆਪਾਂ ਟੇਬਲ ਤੇ ਬੈਠ ਕੇ ਗੱਲ ਕਰ ਲੈਂਦੇ, ਕਹਿੰਦੇ ਨਹੀਂ ਅਸੀਂ ਕੋਈ ਗੱਲ ਨਹੀਂ ਕਰਨੀ। ਉਸ ਤੋਂ ਬਾਅਦ ਮੈਨੂੰ ਜੇਲ੍ਹ 'ਚ ਕੋਈ ਕੰਮ ਸੀ, ਉੱਥੇ ਜਾਣਾ ਪੈ ਰਿਹਾ ਸੀ, ਤਾਂ ਇੱਕੋ ਹੀ ਰਸਤਾ ਜਿਹੜਾ ਇਹਨਾਂ ਨੇ ਪੂਰਾ ਬਲੌਕ ਕੀਤਾ ਹੋਇਆ। ਪਹਿਲਾਂ ਜਦੋਂ ਮੈਂ ਸਵੇਰੇ ਆਫਿਸ ਆਈ ਹਾਂ, ਅਸੀਂ ਇਹਨਾਂ ਨੂੰ ਕਿਹਾ ਸੀ ਤੁਸੀਂ ਇੱਕ ਹੀ ਰਸਤਾ, ਇਹਨੂੰ ਬਲੌਕ ਨਾ ਕਰੋ, ਬਾਕੀ ਤੁਸੀਂ ਪੀਸਫੁੱਲੀ ਬੈਠ ਸਕਦੇ ਹੋ।
ਜੀ।
ਤਾਂ ਇਹਨਾਂ ਦਾ ਕਹਿਣਾ ਸੀ ਮੈਡਮ ਤੁਸੀਂ ਗੱਡੀ ਲੈ ਜਾਓ ਅੰਦਰ, ਜਦੋਂ ਅਸੀਂ ਇੰਨਾ ਕੁ ਰਸਤਾ ਛੱਡ ਦੇਵਾਂਗੇ ਜਿਹੜੀ ਤੁਹਾਡੀ ਗੱਡੀ ਤੇ ਪਬਲਿਕ ਦੀ ਗੱਡੀਆਂ ਕ੍ਰਾਸ ਹੁੰਦੀਆਂ ਰਹਿਣ। ਉਸ ਤੋਂ ਬਾਅਦ ਜਦੋਂ ਮੇਰੀ ਗੱਡੀ ਆਫਿਸ 'ਚ ਆ ਗਈ ਤਾਂ ਇਹਨਾਂ ਨੇ ਉਹ ਰਸਤਾ ਸਾਰਾ ਬੰਦ, ਪੂਰੇ ਤਰੀਕੇ ਨਾਲ ਬੰਦ ਕਰ ਦਿੱਤਾ।
ਜੀ
ਫਿਰ ਮੈਂ ਕੰਮ ਲਈ ਬਾਹਰ ਜਾਣਾ ਸੀ, ਇਹਨਾਂ ਨੂੰ ਕਿਹਾ ਗਿਆ ਵੀ ਮੈਂ ਇੱਥੋਂ ਜਾਣਾ ਆ, ਤੁਸੀਂ ਰਸਤਾ ਛੱਡ ਦਿਓ।
ਜੀ।
ਕਹਿੰਦੇ ਅਸੀਂ ਰਸਤਾ ਨਹੀਂ ਛੱਡਣਾ, ਗੱਡੀ ਦੇ ਅੱਗੇ ਲੰਮੇ ਪੈ ਗਏ।
ਹੂੰ
ਲੰਮੇ ਪੈਣ ਤੋਂ ਬਾਅਦ ਇਹਨਾਂ ਨੂੰ ਫੇਰ ਅਸੀਂ ਰਿਕੁਐਸਟ ਕੀਤੀ ਵੀ ਮੈਨੂੰ ਜ਼ਰੂਰੀ ਕੰਮ ਲਈ ਮੈਂ ਜਾਣਾ ਹੈ, ਸਾਡੇ ਕੰਮ ਦੇ ਵਿੱਚ ਵਿਘਨ ਨਾ ਪਾਓ। ਤਾਂ ਇਹਨਾਂ ਦਾ ਕਹਿਣਾ ਸੀ ਤੁਸੀਂ ਜੋ ਕਰਨਾ ਕਰ ਲਓ, ਅਸੀਂ ਇਹ ਰਸਤਾ ਨਹੀਂ ਛੱਡਣਾ, ਤੁਹਾਨੂੰ ਇੱਥੇ ਹੀ ਬਲੌਕ ਕਰਾਂਗੇ ਸਾਡੇ ਦਫ਼ਤਰ ਦੇ ਅੰਦਰ ਹੀ।
ਹੂੰ ਠੀਕ ਹੈ।
ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਕਿਹਾ ਵੀ ਤੁਸੀਂ ਉੱਠ ਜਾਓ, ਗੱਡੀ ਦੇ ਅੱਗੇ ਲੰਮੇ ਨਾ ਪਾਓ। ਇਹ ਉੱਠੇ ਨਹੀਂ। ਅਸੀਂ ਇਹਨਾਂ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ। ਜਦੋਂ ਅਸੀਂ ਕੋਸ਼ਿਸ਼ ਕਰ ਰਹੇ ਸੀ ਤਾਂ ਇਹਨਾਂ ਨੇ, ਕਿਸਾਨਾਂ ਨੇ ਇੰਨਾ ਵੀ ਸ਼ਰਮ ਨਹੀਂ ਕੀਤੀ ਵੀ ਇੱਕ ਲੇਡੀ ਅਫਸਰ ਆ ਜਿਹਨੂੰ ਤੁਸੀਂ ਧੱਕੇ ਮਾਰ ਰਹੇ ਹੋ। ਮੇਰਾ ਕਿਸੇ ਨੇ ਪਿੱਛੋਂ ਜੂੜਾ ਵੀ ਪੱਟਿਆ। ਉਸ ਤੋਂ ਬਾਅਦ ਮੈਨੂੰ ਬੁਰੇ ਤਰੀਕੇ ਨਾਲ ਧੱਕੇ ਮਾਰ ਰਹੇ ਆ। ਇਹਨਾਂ ਨੂੰ ਅਸੀਂ ਰਿਕੁਐਸਟ ਕਰ ਰਹੇ ਹਾਂ ਵੀ ਤੁਸੀਂ ਧੱਕਾ ਮੁੱਕੀ ਨਾ ਕਰੋ, ਆਰਾਮ ਨਾਲ ਗੱਲ ਕਰ ਲੈਂਦੇ ਹਾਂ।
ਜੀ।
ਕਹਿੰਦੇ ਅਸੀਂ ਕੋਈ ਗੱਲ ਨਹੀਂ ਕਰਨੀ, ਤੁਹਾਡੀ ਗੱਡੀ ਇੱਥੋਂ ਕ੍ਰਾਸ ਨਹੀਂ, ਬਾਹਰ ਨਹੀਂ ਜਾਣ ਦੇਣੀ ਅਸੀਂ।
ਠੀਕ ਹੈ।
ਇਹਨਾਂ ਨੇ ਮੇਰੇ ਕੰਮ ਦੇ ਵਿੱਚ, ਸਰਕਾਰੀ ਕੰਮ ਦੇ ਵਿੱਚ ਵਿਘਨ ਪਾਉਣ ਦੀ ਕੋਸ਼ਿਸ਼ ਕੀਤੀ, ਪਲੱਸ ਇੱਕ ਲੇਡੀ ਅਫਸਰ ਨਾਲ ਧੱਕਾ ਮੁੱਕੀ ਕੀਤੀ ਇਹਨਾਂ ਨੇ।
ਜੀ। ਆ ਮੈਮ, ਦੂਜੇ ਪਾਸੇ ਕਿਸਾਨਾਂ ਦੇ ਵੱਲੋਂ ਵੀ ਇਲਜ਼ਾਮ ਲਗਾਇਆ ਜਾ ਰਿਹਾ ਕਿ ਤੁਸੀਂ ਉਹਨਾਂ ਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਹੈ।
ਉਸ ਤੋਂ ਨਹੀਂ ਜੀ, ਇੱਦਾਂ ਦੀ ਕੋਈ ਗੱਲ ਨਹੀਂ ਆ। ਇਹ ਗੱਡੀ ਦੇ ਅੱਗੇ ਆ ਕੇ ਲੰਮੇ ਪੈ ਗਏ। ਗੱਡੀ ਦੇ ਜਦੋਂ ਅਸੀਂ ਲੰਘਣਾ ਸੀ, ਇਹਨਾਂ ਨੂੰ ਕਿਹਾ ਗਿਆ ਵੀ ਤੁਸੀਂ ਸਾਈਡ ਤੇ ਹੋ ਜਾਓ, ਕਹਿੰਦੇ ਅਸੀਂ ਨਹੀਂ ਉੱਠਣਾ, ਇਹ ਲੰਮੇ ਪੈ ਗਏ।
ਹੂੰ
ਮੈਂ ਪਾਗਲ ਨਹੀਂ ਹੈਗੀ ਜਾਂ ਕੋਈ ਪਾਗਲ ਨਹੀਂ ਹੈਗਾ ਵੀ ਉੱਪਰ ਦੀ ਗੱਡੀ ਕੱਢ ਦੇਵਾਂਗੇ। ਇਹ ਖੁਦ ਅੱਗੇ ਲੰਮੇ ਪਏ।
ਹੂੰ
ਜਦੋਂ ਇਹਨਾਂ ਨੂੰ ਉੱਥੋਂ ਉਠਾਉਣ ਦੀ ਕੋਸ਼ਿਸ਼ ਕੀਤੀ ਤੇ ਇਹਨਾਂ ਨੇ ਸਾਡੇ ਨਾਲ ਧੱਕਾ ਮੁੱਕੀ ਕੀਤੀ।
ਤੇ ਮੈਮ, ਤੁਹਾਡੇ ਵੱਲੋਂ ਕੋਈ ਇਹਨਾਂ ਕਿਸਾਨਾਂ ਤੇ ਕੋਈ ਐਕਸ਼ਨ ਵੀ ਕੀਤਾ ਜਾ ਰਿਹਾ ਫਿਲਹਾਲ, ਕੋਈ ਕਾਰਵਾਈ ਵੀ ਕੀਤੀ ਗਈ ਹੈ?
ਮੈਂ ਜੀ ਪੂਰੀ ਉੱਪਰ ਤੱਕ ਜਾਊਂਗੀ, ਪੂਰੀ ਕਾਰਵਾਈ ਕਰਾਊਂਗੀ। ਜਿਨ੍ਹਾਂ ਨੇ ਇੱਕ ਲੇਡੀ ਅਫਸਰ ਨੂੰ ਨਹੀਂ ਬਖਸ਼ਿਆ, ਮਤਲਬ ਇਹਨਾਂ ਦੀ, ਮਤਲਬ ਕਿਸਾਨਾਂ ਦੇ ਵਿੱਚ ਮੈਨੂੰ ਏਦਾਂ ਲੱਗ ਰਿਹਾ ਸੀ ਵੀ ਗੁੰਡੇ ਇਕੱਠੇ ਹੋਏ ਆ।
ਹੂੰ
ਜਿਹੜੇ ਇਹਨਾਂ ਨੇ ਝੰਡੀਆਂ ਫੜੀਆਂ ਹੋਈਆਂ ਸੀ ਕਿਸਾਨਾਂ ਵਾਲੀਆਂ, ਮੇਰਾ ਗਨਮੈਨ ਨਾਲ ਸੀ, ਉਹ ਹੱਥ ਨਾਲ ਰੋਕ ਰਿਹਾ ਸੀ ਵੀ ਤੁਸੀਂ ਧੱਕੇ ਨਾ ਮਾਰੋ ਮੈਡਮ ਨੂੰ। ਉਹਦੇ ਉੱਪਰ ਵੀ ਇਹਨਾਂ ਨੇ ਜਿਹੜੇ ਝੰਡੇ ਬਣਾਏ ਹੋਏ ਸੀ ਉਹਦੇ ਨਾਲ ਉਹਦੇ ਉੱਪਰ ਵਾਰ ਕੀਤਾ ਆ।
ਜੀ ਮੈਮ, ਕਿੰਨੇ ਕੁ ਕਿਸਾਨ ਸਨ ਮੌਕੇ ਤੇ?
ਇਹ ਵੀਡੀਓ
ਕੋਈ ਕਿਸਾਨ ਆਗੂ ਵੀ ਵੱਡਾ ਸੀਗਾ ਜਿਸ ਦੇ ਵੱਲੋਂ ਕੋਈ ਅਗਵਾਈ ਕੀਤੀ ਜਾ ਰਹੀ ਸੀ ਪ੍ਰਦਰਸ਼ਨ ਦੀ?
ਸਾਡੇ ਜੀ ਇੱਥੇ ਇੱਕ ਥਾਣੇ ਦਾ ਪਾਸੋਂ ਏਰੀਆ ਪੈਂਦਾ ਆ, ਉੱਥੋਂ ਦਾ ਜਿਹੜਾ ਬੜਾ ਮਤਲਬ ਰਹਿੰਦਾ ਆ ਵੀ ਆਪਣੇ ਆਪ ਨੂੰ ਕਿਸਾਨ ਲੀਡਰ ਕਹਾਉਂਦਾ, ਗਮਦੂਰ ਆ। ਇੱਕ ਸੰਗਰੂਰ ਤੋਂ ਆਇਆ ਹੋਇਆ ਸੀ ਜਸਵਿੰਦਰ ਲੌਂਗੋਵਾਲ। ਇਹ ਹੋਰ ਵੀ 3-4 ਜਾਣੇ ਜਿਹੜੇ ਸੀ ਨਾਮੀ ਕਿਸਾਨ ਆਗੂ ਹੈਗੇ, ਸਾਰੇ ਉੱਥੇ ਸੀ।
ਠੀਕ ਹੈ
ਇਹਨਾਂ ਨੂੰ ਸਾਰਿਆਂ ਨੂੰ ਸਮਝਦਾਰੀ ਨਾਲ ਗੱਲ ਕਰਨੀ ਚਾਹੀਦੀ ਸੀ, ਗੱਡੀ ਦੇ ਅੱਗੇ ਨਹੀਂ ਲੰਮੇ ਪੈਣਾ ਚਾਹੀਦਾ ਸੀ, ਪਰ ਇਹਨਾਂ ਨੇ ਉੱਠਣ ਦੀ ਬਜਾਏ ਪਿੱਛੇ ਇੰਨੇ ਜਾਣੀ ਮੰਡੀਰ ਇਕੱਠੀ ਹੋਈ ਸੀ, ਉਹਨਾਂ ਨੇ ਧੱਕਾ ਮੁੱਕੀ ਕਰਨਾ ਸ਼ੁਰੂ ਕਰ ਦਿੱਤਾ ਸਾਡੇ ਨਾਲ।
ਜੀ ਮੈਮ, ਇਹ ਕਿਹੜੇ ਮਸਲੇ ਦੇ ਵਿੱਚ ਪੂਰਾ ਪ੍ਰਦਰਸ਼ਨ ਕੀਤਾ ਜਾ ਰਿਹਾ ਸੀਗਾ, ਕਿ ਕਿਸ ਕਾਰਵਾਈ ਦੀ ਮੰਗ ਕਰ ਰਹੇ ਨੇ?
ਐਕਚੁਅਲੀ ਇੱਥੇ ਜਿਹੜਾ ਸ਼ੰਭੂ ਬਾਰਡਰ ਤੋਂ ਕੁਛ ਟਰਾਲੀਆਂ ਜਿਹੜੀਆਂ ਸੀ ਇੱਧਰ ਉੱਧਰ ਹੋਈਆਂ ਸੀ, ਚੋਰੀ ਹੋਈਆਂ ਸੀ, ਜਾਂ ਉਹ ਕੁਛ ਟਰਾਲੀਆਂ ਦੇ ਪਾਰਟ ਜਿਹੜੇ ਨਾਭੇ ਦੇ ਵਿੱਚ ਮਿਲੇ ਸੀ, ਉਹਦੇ ਉੱਪਰ FIR ਵੀ ਉਸ ਬੰਦੇ ਦੇ ਉੱਪਰ ਹੋ ਚੁੱਕੀ ਆ। FIR ਹੋਣ ਤੋਂ ਬਾਅਦ ਉਹ ਬੰਦਾ ਜਿਹੜਾ ਸੀ ਇੱਥੋਂ ਭੱਜ ਗਿਆ। ਭੱਜਣ ਤੋਂ ਬਾਅਦ ਉਹਨੇ ਕੋਰਟ ਦੇ ਵਿੱਚ ਆਪਣੀ ਬੇਲ ਐਪਲੀਕੇਸ਼ਨ ਲਗਾਈ ਹੋਈ ਸੀ। ਉਹ ਬੰਦੇ ਦੀ ਕੋਰਟ ਨੇ ਉਹਨੂੰ ਬੇਲ ਦੇ ਦਿੱਤੀ।
ਜੀ
ਬੇਲ ਦੇਣ ਤੋਂ ਬਾਅਦ ਵੀ ਇਹ ਕਹਿ ਰਿਹਾ ਵੀ ਉਹਨੂੰ ਅਰੈਸਟ ਕਰੋ। ਜਦੋਂ ਉਹਦੀ ਕੋਰਟ ਨੇ ਬੇਲ ਦੇ ਦਿੱਤੀ ਆ ਤੇ ਅਸੀਂ ਉਹਦੀ ਅਰੈਸਟ ਕਿਵੇਂ ਪਾ ਸਕਦੇ ਹਾਂ?
ਠੀਕ ਹੈ ਜੀ ਮੈਮ, ਮੌਕੇ ਦੀ ਫਿਲਹਾਲ ਕਿਵੇਂ ਦੀ ਸਿਚੁਏਸ਼ਨ ਹੈ? ਅਜੇ ਵੀ ਕਿਸਾਨ ਉੱਥੇ ਮੌਜੂਦ ਨੇ ਜਾਂ ਉੱਥੋਂ ਜਾ ਚੁੱਕੇ ਨੇ?
ਹਜੇ ਵੀ ਇਹਨਾਂ ਨੇ ਪਹਿਲਾਂ ਤੇ ਆਪ ਅੱਗੇ ਬੈਠੇ ਸੀ, ਮੇਰੀ ਗੱਡੀ ਉੱਥੇ ਹੀ ਖੜੀ ਆ, ਇਹਨਾਂ ਨੇ ਬਿਲਕੁਲ ਹੀ ਆਪਣੀਆਂ ਗੱਡੀਆਂ ਲਿਆ ਕੇ ਉੱਥੇ ਰੋਡ ਪੂਰਾ ਬਲੌਕ ਕੀਤਾ ਹੋਇਆ ਜੀ।
ਤੇ ਮੈਮ, ਤੁਸੀਂ ਇਸ ਵੇਲੇ ਪੁਲਿਸ ਸਟੇਸ਼ਨ ਦੇ ਵਿੱਚ ਹੀ ਮੌਜੂਦ ਹੋ?
ਮੈਂ ਆਪਣੇ ਦਫ਼ਤਰ ਦੇ ਅੰਦਰ ਹੀ ਬੈਠੀ ਹੋਈ ਆ, ਮੈਨੂੰ ਇਹ ਬਾਹਰ ਨਹੀਂ ਜਾਣ ਦੇ ਰਹੇ। ਇਹਨਾਂ ਨੇ ਇੱਕ ਹਿਸਾਬ ਦਾ ਸਾਨੂੰ ਇੱਥੇ ਡਿਟੇਨ ਕਰਕੇ ਰੱਖਿਆ ਹੋਇਆ ਆ। ਇਹ ਸਾਡੇ ਕੰਮ ਦੇ ਵਿੱਚ ਵਿਘਨ ਪਾ ਰਹੇ ਆ। ਇਹ ਜੇ ਤਾਂ ਕਿਸਾਨ ਹੁੰਦੇ ਤੇ ਇਦਾਂ ਨਾ ਕਰਦੇ। ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ ਵੀ ਕਿਸਾਨ ਭਰਾਓ, ਮੈਂ ਵੀ ਇੱਕ ਕਿਸਾਨ ਦੀ ਕੁੜੀ ਆ, ਆਪਾਂ ਬੈਠ ਕੇ ਗੱਲ ਕਰਦੇ, ਮਸਲਾ ਹੱਲ ਕਰਦੇ ਆ। ਤੁਹਾਡੀ ਜੋ ਵੀ ਦਰਖਾਸਤ ਆ ਤੁਸੀਂ ਦੇ ਦਿਓ। ਆਪਾਂ ਉੱਤੇ ਇਹ ਕਹਿੰਦੇ ਵੀ ਇੱਕ ਟਰਾਲੀ ਹੋਰ ਨਾਭੇ ਦੇ ਵਿੱਚ ਮਿਲੀ ਆ, ਉਹ ਵੀ ਜਿਹੜਾ ਪੱਪੂ ਪੰਕਜ ਤੇ ਪਹਿਲਾਂ FIR ਹੋਈ ਆ, ਉਹਦੇ ਉੱਪਰ ਹੀ ਇਹ ਟਰਾਲੀ ਪਾ ਦਿਓ। ਅਸੀਂ ਕਿਹਾ ਆਪਣੀ ਐਪਲੀਕੇਸ਼ਨ ਦੇ ਦਿਓ। ਇਹ ਉਹ ਤੇ ਕਿਸੇ ਖੇਤਾਂ ਦੇ ਵਿੱਚ ਲਵਾਰਸ ਟਰਾਲੀ ਮਿਲੀ ਆ, ਉਹ ਇੱਕ ਤਫਤੀਸ਼ ਦਾ ਪਾਰਟ ਆ। ਜੋ ਵੀ ਸਾਹਮਣੇ ਆਊਗਾ, ਜਿਹਨੇ ਵੀ ਇਹ ਟਰਾਲੀ ਤੇ ਛੱਡੀ ਆ, ਜੋ ਵੀ ਸਾਹਮਣੇ ਆਊਗਾ ਉਸ ਹਿਸਾਬ ਨਾਲ ਆਪਾਂ ਕਾਰਵਾਈ ਕਰ ਦੇਵਾਂਗੇ। ਪਰ ਇਹਨਾਂ ਨੇ ਇੱਥੇ ਬਿਲਕੁਲ ਗੁੰਡਾਗਰਦੀ ਕੀਤੀ ਆ ਅੱਜ।
ਮੈਂ ਕਰੀਬ ਕਰੀਬ ਕਿੰਨੇ ਕੁ ਕਿਸਾਨ ਇੱਥੇ ਮੌਕੇ ਤੇ ਮੌਜੂਦ ਨੇ ਪੁਲਿਸ ਸਟੇਸ਼ਨ ਦੇ ਬਾਹਰ?
ਇੱਥੇ ਜੀ 600-700 ਦੇ ਕਰੀਬ ਕਿਸਾਨ ਜਿਹੜੇ ਹੈਗੇ ਆ ਇਕੱਠੇ ਹੋਏ ਹੋਏ ਆ।
ਜੀ ਮੈਮ, ਜਿਹੜੇ ਤੁਸੀਂ ਕੇਸ ਦਾ ਗੱਲ ਜ਼ਿਕਰ ਕਰ ਰਹੇ ਹੋ, ਟਰਾਲੀਆਂ ਚੋਰੀ ਵਾਲਾ ਮਾਮਲਾ, ਇੱਕ ਹੀ ਮੁਲਜ਼ਮ ਇਸ ਦੇ ਵਿੱਚ ਨਾਮਜ਼ਦ ਕੀਤਾ ਗਿਆ ਜਾਂ ਹੋਰ ਵੀ ਲੋਕ ਨੇ?
ਇਹ 'ਚ ਜੀ ਪੰਕਜ ਪੱਪੂ ਹੈਗਾ ਇੱਕ ਇੱਥੋਂ ਦਾ, ਉਹਦੀ ਵਾਈਫ ਜਿਹੜੀ ਆ ਉਹ ਮੌਜੂਦਾ MCC ਉਹਦਾ ਘਰ ਹਸਬੈਂਡ ਹੈਗਾ ਆ।
ਜੀ
ਇਹ ਕਹਿੰਦੇ ਆ ਵੀ ਹਸਬੈਂਡ ਨੂੰ ਪਰਚਾ ਚਲੋ ਦੇ ਦਿੱਤਾ ਆ, ਉਸ ਤੋਂ ਬਾਅਦ ਕਹਿੰਦੇ ਵੀ ਜਿਹੜੀ ਉਹਦੀ ਵਾਈਫ ਆ ਉਹਨੂੰ ਵੀ ਪਰਚੇ ਦੇ ਵਿੱਚ ਨਾਮਜ਼ਦ ਕਰੋ।
ਠੀਕ ਹੈ
ਮਤਲਬ ਕੋਈ ਵੀ ਗੱਲ ਦਾ ਉਹ ਨਹੀਂ ਹੈਗੀ, ਜ਼ਬਰਦਸਤੀ ਨਾਲ ਹੀ ਮਤਲਬ ਕਹਿ ਰਹੇ ਵੀ ਉਹਦਾ ਵੀ ਨਾਮ ਪਾ ਦਿਓ, ਉਹਦਾ ਵੀ ਨਾਮ ਪਾ ਦਿਓ। ਮਤਲਬ ਇਹ ਤਾਂ ਕੱਲ ਨੂੰ ਇਹ ਕਹਿਣਗੇ ਵੀ ਤੁਸੀਂ ਮਤਲਬ ਪੁਲਿਸ ਅਫਸਰਾਂ ਤੇ ਵੀ ਇਲਜ਼ਾਮ ਲਾਈ ਜਾ ਰਹੇ ਵੀ ਪੁਲਿਸ ਅਫਸਰਾਂ ਨੇ ਵੀ ਟਰਾਲੀਆਂ ਚੋਰੀ ਕੀਤੀਆਂ। ਇਹ ਤਾਂ ਹੱਦ ਹੋ ਗਈ ਆ ਨਾ।
ਜੀ ਮੈਂ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਤੁਹਾਡੇ ਨਾਲ ਕਿਸਾਨਾਂ ਨੇ ਬਦਸਲੂਕੀ ਕੀਤੀ ਹੈ, ਕੀ ਮੌਕੇ ਤੇ ਹੋਰ ਵੀ ਕਿਸੇ ਪੁਲਿਸ ਮੁਲਾਜ਼ਮ ਨਾਲ, ਅਧਿਕਾਰੀ ਨਾਲ ਅਜਿਹਾ ਕੁਝ ਹੋਇਆ?
ਸਾਰੇ ਜਿੰਨੇ ਸਾਡੇ ਨਾਲ ਸੀ ਉਸ ਟਾਈਮ ਮੁਲਾਜ਼ਮ, ਸਾਰਿਆਂ ਨਾਲ ਧੱਕਾ ਹੋਇਆ ਆ ਜੀ। ਪਰ ਗੱਲ ਇੱਥੇ ਇਹ ਆਉਂਦੀ ਆ ਵੀ ਇੱਕ ਲੇਡੀ ਅਫਸਰ ਨਾਲ ਤੁਸੀਂ ਧੱਕੇ ਕਰ ਰਹੇ ਹੋ। ਮੈਂ ਇਹਨਾਂ ਨੂੰ ਕਹਿ ਰਹੀ ਸੀ ਵੀ ਮੈਂ ਇੱਕ ਲੇਡੀ ਅਫਸਰ ਹੈ, ਮੇਰੇ ਨਾਲ ਧੱਕੇ ਨਾ ਮਾਰੋ ਮੈਨੂੰ।
ਜੀ।
ਪਰ ਫਿਰ ਵੀ ਇਹਨਾਂ ਨੇ ਸ਼ਰਮ ਨਹੀਂ ਕੀਤੀ, ਇਹਨਾਂ ਨੇ ਮੈਨੂੰ ਧੱਕੇ ਮਾਰੇ ਆ ਉੱਥੇ ਅੰਦਰ।
ਜੀ ਮੈਮ, ਮੌਕੇ ਤੇ ਹੁਣ ਕੋਈ ਕਾਰਵਾਈ ਕਰੋਗੇ?
ਹਾਂਜੀ,
ਕੀ ਕਿਸਾਨਾਂ ਦੀ ਕੋਈ ਪਛਾਣ ਵੀ ਕੀਤੀ ਗਈ ਹੈ? ਬਾਈ ਨੇਮ ਕੋਈ ਨਾਮਜ਼ਦ ਕਰੋਗੇ?
ਜਾਂ ਕਰਾਂਗੇ ਜੀ, ਜ਼ਰੂਰ ਕਰਾਂਗੇ, ਇਹ 'ਚ ਕੋਈ ਸ਼ੱਕ ਨਹੀਂ ਜੀ, ਸਾਰਿਆਂ ਦੇ ਬਾਈ ਨੇਮ ਪਰਚੇ ਹੋਣਗੇ।
ਮੈਂ ਕਦੋਂ ਤੱਕ ਐਕਸ਼ਨ ਕੀਤਾ ਜਾ ਰਿਹਾ ਤੁਹਾਡੇ ਵੱਲੋਂ?
ਬਸ ਜੀ ਹੁਣ ਸ਼ੁਰੂ ਹੋ ਜਾਣਾ ਹੈ, ਬਸ ਘੰਟੇ ਦੇ ਵਿੱਚ ਵਿੱਚ ਇਹਨਾਂ ਤੇ ਐਕਸ਼ਨ ਹੋ ਜਾਊਗਾ।
ਮੈਂ ਕਿੰਨੇ ਕਿਸਾਨਾਂ ਦੇ ਐਕਸ਼ਨ ਕਰੋਗੇ ਤੁਸੀਂ? ਤੁਸੀਂ ਹਾਲਾਂਕਿ ਗਿਣਤੀ 5-600 ਦੱਸ ਰਹੇ।
ਹੁਣ ਅਸੀਂ ਵੀਡੀਓ ਦੇਖਾਂਗੇ, ਕੁਛ ਕੁ ਨਾਮ ਤਾਂ ਮੈਨੂੰ ਬਾਈ ਨੇਮ ਹੀ ਯਾਦ ਹੈ ਜਿਹੜੇ ਅੱਗੇ ਧੱਕੇ ਮਾਰ ਰਹੇ ਸੀ, ਪਿੱਛੋਂ ਧੱਕੇ ਦੇ ਰਹੇ ਸੀ। ਬਾਕੀ ਜਿਹੜੇ ਵੀਡੀਓ ਦੇਖ ਕੇ ਜਿੰਨੇ ਵੀ ਹੋਣਗੇ, ਕੁਛ ਅਣਪਛਾਤੇ ਆ, ਸਾਰਿਆਂ ਤੇ FIR ਹੋਊਗੀ।
ਠੀਕ ਹੈ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ। ਤਾਂ ਖੁਦ DSP Mandeep Kaur ਸਾਡੇ ਨਾਲ ਜੁੜੇ, ਉਹਨਾਂ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ news18 punjab ਤੇ ਕਿ ਜਿਹੜੇ ਕਿਸਾਨਾਂ ਦੇ ਵੱਲੋਂ ਉਹਨਾਂ ਦੇ ਨਾਲ ਜਾਂ ਹੋਰ ਪੁਲਿਸ ਅਧਿਕਾਰੀਆਂ ਦੇ ਨਾਲ ਬਦਸਲੂਕੀ ਕੀਤੀ ਗਈ, ਬਾਈ ਨੇਮ ਉਹਨਾਂ ਤੇ ਪਰਚਾ ਦਰਜ ਕੀਤਾ ਜਾਵੇਗਾ। ਉਹਨਾਂ ਨੇ ਇਹ ਵੀ ਕਿਹਾ ਕਿ ਕੁਝ ਕਿਸਾਨਾਂ ਦੀ ਉਹਨਾਂ ਦੇ ਵੱਲੋਂ ਪਹਿਚਾਣ ਵੀ ਕਰ ਲਈ ਗਈ ਹੈ। ਇਹ ਵੀ ਉਹਨਾਂ ਨੇ ਵੱਡਾ ਬਿਆਨ ਦਿੱਤਾ ਕਿ ਇੱਕ ਤਰੀਕੇ ਦੇ ਨਾਲ ਉਹਨਾਂ ਨੂੰ ਅੰਦਰ ਡਿਟੇਨ ਕੀਤਾ ਗਿਆ। ਇਸ ਵੇਲੇ DSP Mandeep Kaur ਜੋ ਕਿ ਥਾਣੇ ਦੇ ਅੰਦਰ ਹੀ ਮੌਜੂਦ ਨੇ ਤੇ ਉਹਨਾਂ ਦਾ ਕਹਿਣਾ ਕਿ ਬਾਹਰ 5-600 ਤੇ ਦੀ ਗਿਣਤੀ ਦੇ ਵਿੱਚ ਵੱਡੀ ਗਿਣਤੀ 'ਚ ਕਿਸਾਨ ਜੋ ਕਿ ਬਾਹਰ ਬੈਠੇ ਹੋਏ ਨੇ, ਉਹਨਾਂ ਦੇ ਵੱਲੋਂ ਥਾਣੇ ਦਾ ਜਿਹੜਾ ਕਿ ਮੇਨ ਗੇਟ ਹੈ, ਰਾਹ ਪੂਰੀ ਤਰ੍ਹਾਂ ਦੇ ਨਾਲ ਰੋਕਿਆ ਹੋਇਆ। ਤਾਂ DSP Mandeep Kaur ਨੇ news18 punjab ਤੇ ਵੀ ਵੱਡਾ ਬਿਆਨ ਦਿੱਤਾ ਕਿ ਉਹਨਾਂ ਨੂੰ ਧੱਕੇ ਮਾਰੇ ਗਏ ਕਿਸਾਨਾਂ ਦੇ ਵੱਲੋਂ, ਉਹਨਾਂ ਦੇ ਨਾਲ ਬਦਸਲੂਕੀ ਕੀਤੀ ਗਈ, ਉਹਨਾਂ ਨੇ ਅੰਦਰ ਜਾਣ ਦੀ ਕੋਸ਼ਿਸ਼ ਕੀਤੀ ਥਾਣੇ ਦੇ ਅੰਦਰ ਤਾਂ ਉਹਨਾਂ ਦੀ ਗੱਡੀ ਨੂੰ ਰਾਹ ਦੇ ਵਿੱਚ ਰੋਕਿਆ ਗਿਆ ਤੇ ਅਜੇ ਵੀ ਕਿਸਾਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਉਹਨਾਂ ਨੇ ਪੂਰਾ ਮਸਲਾ ਵੀ ਸਮਝਾਇਆ, ਮਸਲਾ ਵੀ ਦੱਸਿਆ ਕਿ ਟਰਾਲੀਆਂ ਚੋਰੀ ਦਾ ਇਹ ਪੂਰਾ ਮਾਮਲਾ, ਜਦੋਂ ਕਿ ਸ਼ੰਭੂ ਬਾਰਡਰ ਤੇ ਕਿਸਾਨਾਂ ਦੇ ਵੱਲੋਂ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ, ਉਸ ਤੋਂ ਬਾਅਦ ਜਿਵੇਂ ਕਿ ਉਸ ਪ੍ਰਦਰਸ਼ਨ ਨੂੰ ਖਤਮ ਕੀਤਾ ਗਿਆ ਤਾਂ ਕਿਸਾਨਾਂ ਦਾ ਇਲਜ਼ਾਮ ਹੈ ਕਿ ਟਰਾਲੀਆਂ ਚੋਰੀ ਹੋਈਆਂ ਨੇ, ਜਿਸ ਸ਼ਖਸ ਨੂੰ, ਜਿਸ ਮੁਲਜ਼ਮ ਨੂੰ ਇਸ ਕੇਸ ਦੇ ਵਿੱਚ ਨਾਮਜ਼ਦ ਕੀਤਾ ਗਿਆ, ਉਸ ਦੀ ਗ੍ਰਿਫਤਾਰੀ ਦੀ ਮੰਗ ਕੀਤੀ ਜਾ ਰਹੀ ਹੈ। ਪਰ ਦੂਜੇ ਪਾਸੇ DSP Mandeep Kaur ਦਾ ਤਰਕ ਹੈ ਕਿ ਉਸ ਦੇ ਵੱਲੋਂ ਪਹਿਲਾਂ ਹੀ ਕੋਰਟ ਦਾ ਰੁਖ ਕੀਤਾ ਗਿਆ, ਉਹਨਾਂ ਨੂੰ ਕੋਰਟ ਤੋਂ ਬੇਲ ਮਿਲ ਚੁੱਕੀ ਹੈ, ਜਦੋਂ ਜ਼ਮਾਨਤ ਮਿਲ ਗਈ ਹੈ ਤੇ ਫਿਰ ਕਿਵੇਂ ਉਹਨਾਂ ਦੀ ਗ੍ਰਿਫਤਾਰੀ ਹੋ ਸਕਦੀ ਹੈ। DSP Mandeep Kaur ਦੇ ਵੱਲੋਂ ਇਸ ਪੂਰੇ ਮਸਲੇ ਤੇ ਵੀ ਸਪਸ਼ਟੀਕਰਨ ਦਿੱਤਾ ਗਿਆ।